ਜਦੋਂ ਉਹ ਮਰ ਗਿਆ ਤਾਂ ਸਤਿਗੁਰੂ ਕਹਿੰਦੇ, ਬਾਰਹਿ ਜੋਜਨ ਛਤਰ ਚੱਲੈ ਤਾਂ ਦੇਹੀ ਗਿਰਜਨ ਖਾਈ। ਇਹ ਦੋ ਸ਼ਬਦ ਬਣਦੇ ਇੱਥੇ ਅਰਥ। ਇੱਕ ਤਾਂ ਗਿਰਜਣ ਦਾ ਅਰਥ ਹੈ ਕਿ ਗਿਰਜਾਂ ਨੇ ਉਹਦੀ ਦੇਹੀ ਨੂੰ ਖਾਧਾ ਨੋਚ ਨੋਚ ਕੇ। ਇੱਕ ਅਰਥ ਇਹ ਬਣਦਾ, ਦੇਹੀ ਗਿਰਜ ਨਾ ਖਾਈ, ਵੀ ਸਰੀਰ ਉਹਦਾ ਪੱਥਰ ਦਾ ਸੀ, ਗਿਰਜਾਂ ਤੋਂ ਕਿੱਥੇ ਖਾਧਾ ਗਿਆ। ਦੋਨੋਂ ਅਰਥ ਹੀ ਆਪਣੇ ਆਪ ਵਿੱਚ ਪੂਰਨ ਢੁੱਕਦੇ ਆ। 12 ਯੋਜਨ ਦਾ ਅਰਥ ਕੀ ਹੈ ਕਿ ਜਦੋਂ ਕਹਿੰਦੇ ਭੀਸ਼ਮ ਪਿਤਾਮਾ ਜੀ ਮੈਦਾਨੇ ਜੰਗ ਦੇ ਵਿੱਚ ਜ਼ਖਮੀ ਹੋ ਕੇ ਡਿੱਗੇ ਨਾ, ਤੀਰਾਂ ਦੀ ਸੇਜਾ ਉੱਪਰ ਲੇਟ ਗਏ, ਤਾਂ ਦੁਰਜੋਧਨ ਨੂੰ ਪਤਾ ਲੱਗਿਆ ਕਿ ਭੀਸ਼ਮ ਪਿਤਾਮਾ ਜੀ ਮੈਦਾਨੇ ਜੰਗ ਦੇ ਵਿੱਚ ਤੀਰਾਂ ਦੀ ਸੇਜਾ ਉੱਪਰ ਪਏ ਆ, ਤਾਂ ਮੈਂ ਉਹਨਾਂ ਦਾ ਪਤਾ ਲੈਣ ਜਾਵਾਂ, ਕਿਉਂਕਿ ਉਹ ਇਹਨਾਂ ਦੇ ਵੱਲੋਂ ਲੜ ਰਹੇ ਸੀ। ਤੇ ਜਦੋਂ ਕਹਿੰਦੇ ਇਹਨਾਂ ਨੇ ਸਾਧ ਸੰਗਤ ਆਪਣੇ ਮਹਿਲਾਂ ਦੇ ਵਿੱਚੋਂ ਕਦਮ ਬਾਹਰ ਰੱਖਿਆ ਨਾ, ਆਸੇ-ਪਾਸੇ ਦੇ ਜਿੰਨੇ ਰਾਜੇ ਸੀ ਸੰਸਾਰ ਦੇ, ਉਹ ਸਾਰੇ ਆਪਣੇ ਛਤਰ ਲੈ ਕੇ ਇਹਨਾਂ ਨੂੰ ਛਾਂ ਕਰਨ ਦੇ ਲਈ ਆ ਗਏ। ਇੱਕ ਯੋਜਨ ਦੇ ਵਿੱਚ 4 ਕੋਹ ਹੁੰਦੀ ਹੈ, 12 ਯੋਜਨ ਦੇ ਵਿੱਚ 48 ਕੋਹ। ਦੇਖੋ ਸਾਧ ਸੰਗਤ ਜੀ, 48 ਤੋਂ ਕੋਹ ਤੱਕ ਬੰਦੇ ਹੀ ਨਹੀਂ ਸੀ, ਮਹਾਨ ਰਾਜੇ ਸੀ ਜਿਹੜੇ ਇਹਦੀ ਈਨ ਮੰਨਦੇ ਸੀ, ਇਹਦੀ ਅਧੀਨਤਾ ਮੰਨਦੇ ਸੀ। ਐਡਾ ਪ੍ਰਤਾਪ ਸੀ ਇਸ ਦੁਰਜੋਧਨ ਦਾ। ਪਰ ਸਤਿਗੁਰੂ ਕੀ ਕਹਿੰਦੇ? ਕਹਿੰਦੇ ਉਹਦੀ ਦੇਹੀ ਨੂੰ ਵੀ ਫਿਰ ਗਿਰਜਾਂ ਨਹੀਂ ਖਾਧਾ। ਇਹ ਉਦਾਹਰਨ ਦਿੱਤੀ ਹੈ ਕਿ ਭਾਈ ਤੂੰ ਆਪਦੀ ਤਾਕਤ ਦਾ ਹੰਕਾਰ ਨਾ ਕਰ। ਹੁਣ ਇਦੋਂ ਵੱਡਾ ਤਾਕਤਵਰ ਤਾਂ ਨਹੀਂ ਨਾ ਕੋਈ ਹੋ ਸਕਦਾ ਦੁਨੀਆ 'ਚ, ਇਦੋਂ ਵੱਡਾ ਕੋਈ ਪ੍ਰਤਾਪ ਵਾਲਾ ਤਾਂ ਨਹੀਂ ਨਾ ਹੋ ਸਕਦਾ, ਉਹਨੂੰ ਵੀ ਜਾਣਾ ਪਿਆ।